ਕਿਸੇ ਵੀ ਸਿੰਪਲ ਜਿਹੇ ਖਾਣੇ ਨੂੰ ਜਦੋਂ ਆਪਾਂ ਕੁਝ ਅਲੱਗ ਤਰੀਕੇ ਦੇ ਨਾਲ ਬਣਾ ਲੈਂਦੇ ਹਾਂ ਤਾਂ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਸਭ ਤੋਂ ਪਹਿਲਾਂ ਮੈਂ ਇੱਥੇ ਭਿੰਡੀਆਂ ਲਈਆਂ, ਉਹਨਾਂ ਨੂੰ ਵਾਸ਼ ਕੀਤਾ ਤੇ ਚੰਗੀ ਤਰ੍ਹਾਂ ਸੁਕਾ ਲਿਆ ਤੇ ਫਿਰ ਉਹਨਾਂ ਨੂੰ ਲੰਮੇ ਲੰਮੇ ਪੀਸਿਸ ਦੇ ਵਿੱਚ ਕੱਟ ਲਿਆ। ਇੱਕ ਕੜਾਹੀ ਲਈ, ਉਸ ਦੇ ਵਿੱਚ ਮੈਂ ਤੇਲ ਪਾਇਆ, ਤੇਲ ਪਾ ਕੇ ਇਹ ਭਿੰਡੀਆਂ ਵੀ ਪਾ ਦਿੱਤੀਆਂ। ਜਦੋਂ ਮੈਂ ਭਿੰਡੀਆਂ ਪਾਈਆਂ ਤਾਂ ਭਿੰਡੀਆਂ ਨੂੰ 5 ਤੋਂ 7 ਮਿੰਟ ਲਈ ਮੈਂ ਇਹਨਾਂ ਨੂੰ ਭੁੰਨ ਲਿਆ। ਲੋ ਫਲੇਮ ਦੇ ਉੱਪਰ ਮੈਂ ਇਹਨਾਂ ਨੂੰ ਭੁੰਨਿਆ। ਜਦੋਂ ਇਹ ਥੋੜ੍ਹੀਆਂ ਜਿਹੀਆਂ ਪੱਕ ਗਈਆਂ ਤਾਂ ਫਿਰ ਮੈਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਿਆ। ਹੁਣ ਆਪਾਂ ਇਸ ਦੇ ਲਈ ਇੱਕ ਮਸਾਲਾ ਤਿਆਰ ਕੀਤਾ। ਇੱਕ ਜਾਰ ਲਿਆ, ਉਸ ਦੇ ਵਿੱਚ ਕੁਝ ਧਨੀਆ ਪਾਇਆ। ਧਨੀਆ ਪਾਉਣ ਤੋਂ ਮਗਰੋਂ ਥੋੜ੍ਹਾ ਜਿਹਾ ਅਦਰਕ ਪਾਇਆ। ਅਦਰਕ ਤੋਂ ਦੋ ਲਾਲ ਮਿਰਚਾਂ ਸਾਬਤ ਪਾਈਆਂ, ਇੱਕ ਹਰੀ ਸਾਬਤ ਮਿਰਚ ਪਾਈ। ਥੋੜ੍ਹੇ ਜਿਹੇ ਮੈਂ ਬੇਸਿਕ ਮਸਾਲੇ ਐਡ ਕੀਤੇ, ਜਿਨ੍ਹਾਂ ਦੀ ਡਿਟੇਲ ਮੈਂ ਉੱਪਰ ਸਕਰੀਨ ਤੇ ਮੈਂਸ਼ਨ ਕੀਤੀ ਹੋਈ ਹੈ। ਇਹ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਮੈਂ ਦਰਦਰਾ ਜਿਹਾ ਮਸਾਲਾ ਮਿਕਸ ਕੀਤਾ ਤੇ ਬਹੁਤ ਹੀ ਜ਼ਿਆਦਾ ਮੈਜਿਕ ਮਸਾਲਾ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਸ ਮਸਾਲੇ ਨੂੰ ਭੁੰਨ ਲਵਾਂਗੇ। ਉਸੇ ਕੜਾਹੀ ਦੇ ਵਿੱਚ ਆਪਾਂ ਇਹ ਮਸਾਲਾ ਪਾ ਲਵਾਂਗੇ ਤੇ ਇਸ ਨੂੰ ਆਪਾਂ ਭੁੰਨ ਲਵਾਂਗੇ। ਇਸ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਕੁਝ ਹੋਰ ਬੇਸਿਕ ਮਸਾਲੇ ਐਡ ਕੀਤੇ, ਜਿਹੜੇ ਡਰਾਈ ਮਸਾਲੇ ਸਨ। ਇਹ ਵੀ ਆਪਾਂ ਮੈਂਸ਼ਨ ਕੀਤੇ ਹੋਏ ਨੇ ਸਕਰੀਨ ਤੇ, ਤੁਸੀਂ ਚੈੱਕ ਕਰ ਲਿਓ। ਤੇ ਇਹ ਦੇਖੋ, ਇਹਨੂੰ ਭੁੰਨਣ ਤੋਂ ਮਗਰੋਂ ਇੱਕ ਬਹੁਤ ਹੀ ਜ਼ਿਆਦਾ ਟੇਸਟੀ ਮਸਾਲਾ ਬਣ ਕੇ ਤਿਆਰ ਹੋਇਆ। ਜਦੋਂ ਇਹ ਮਸਾਲਾ ਤਿਆਰ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਰੋਸਟ ਕੀਤੀਆਂ ਹੋਈਆਂ ਭਿੰਡੀਆਂ ਐਡ ਕਰ ਦਿੱਤੀਆਂ। ਭਿੰਡੀਆਂ ਐਡ ਕਰਨ ਤੋਂ ਮਗਰੋਂ ਇਸ ਨੂੰ ਮੈਂ 1 ਤੋਂ 2 ਮਿੰਟ ਲਈ ਪਕਾਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਮਸਾਲਾ ਭਿੰਡੀ ਬਣ ਕੇ ਤਿਆਰ ਹੋ ਚੁੱਕੀ ਸੀ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇਸ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਗਾਰਨਿਸ਼ ਦੇ ਲਈ ਹਰਾ ਧਨੀਆ ਐਡ ਕਰ ਦੇਵਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thanks for watching.